ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ Prime Punjab TV ਤੇ, ਮੈਂ ਹਾਂ ਅਮਨਦੀਪ ਸਿੰਘ ਚੰਡ। ਅਮਰੀਕਾ ਦੇ ਵਿੱਚ ਇੱਕ ਵਾਰ ਫਿਰ ਤੋਂ ਡਿਪੋਰਟੇਸ਼ਨ ਦਾ ਦੌਰ ਜਾਰੀ ਹੋ ਚੁੱਕਾ ਹੈ। ਪੰਜਾਹ ਬੰਦੇ ਭਾਰਤ ਨੂੰ ਤੋਰ ਦਿੱਤੇ ਗਏ ਨੇ ਔਰ ਕਿਹਾ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਤਰੀਕੇ ਦੇ ਨਾਲ ਹੋਰ ਵੀ ਡਿਪੋਰਟੇਸ਼ਨ ਹੋ ਸਕਦੀ ਹੈਗੀ ਹੈ। ਲਗਾਤਾਰ ਅਮਰੀਕਾ ਦੇ ਵਿੱਚ ਸਖਤੀ ਦਿਖਾਈ ਜਾ ਰਹੀ ਹੈ ਔਰ ਆਈਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ ਔਰ ਇਹ ਛਾਪੇਮਾਰੀ ਕੈਲੀਫੋਰਨੀਆ ਦੇ ਵਿੱਚ ਵੱਡੇ ਪੱਧਰ ਤੇ ਹੋ ਰਹੀ ਹੈ। ਜ਼ਿਆਦਾ ਜਾਣਕਾਰੀ ਸਾਂਝੀ ਕਰਨਗੇ ਮੇਰੇ ਨਾਲ ਸੀਨੀਅਰ ਪੱਤਰਕਾਰ ਸੁਖਦੇਵ ਸਿੰਘ ਚੁਗਾਵਾਂ ਜੀ ਮੌਜੂਦ ਨੇ। ਕਿਹੜੇ ਪੰਜਾਹ ਬੰਦੇ ਭੇਜੇ ਨੇ, ਕੌਣ ਕੌਣ ਸੀ ਇਹਨਾਂ ਦੇ ਵਿੱਚ, ਜਾਣਕਾਰੀ ਸਾਂਝੀ ਕਰਨਗੇ ਜੀ ਚੁਗਾਵਾਂ ਸਾਹਿਬ।
ਆ ਬਿਲਕੁਲ ਚੰਦ ਸਾਹਿਬ, ਜਿਸ ਤਰ੍ਹਾਂ ਅ, ਗੱਲ ਕਰੀਏ ਕਿ ਅਮਰੀਕਾ ਤੋਂ ਅ, ਵੱਡੇ ਪੱਧਰ ਤੇ ਜਿਹੜੇ ਹੈਗੇ ਆ ਲੋਕ ਡਿਪੋਰਟ ਕੀਤੇ ਜਾ ਰਹੇ ਆ, ਤੇ ਜਿੱਦਾਂ ਪਿਛਲੀ ਵਾਰੀ ਵੀ ਅ, ਭਾਰਤ ਦੇ ਤਕਰੀਬਨ ਅ, ਸੈਂਕੜੇ ਜਿਹੜੇ ਅ, ਲੋਕ ਸੀਗੇ ਉਹ ਡਿਪੋਰਟ ਕੀਤੇ ਗਏ, ਪਰ ਇਸ ਵਾਰ ਕਾਫੀ ਦਿਨਾਂ ਬਾਅਦ ਫਿਰ ਇਹ ਖਬਰ ਆਈ ਹੈ ਕਿ ਜਿਨ੍ਹਾਂ ਲੋਕਾਂ ਨੂੰ ਅ, ਗੈਰ ਕਾਨੂੰਨੀ ਤਰੀਕੇ ਦੇ ਨਾਲ ਜੋ ਇੰਟਰ ਹੋਏ ਸੀਗੇ ਅਮਰੀਕਾ ਦੇ ਵਿੱਚ, ਚਾਹੇ ਡੌਂਕੀ ਲਾ ਕੇ ਚਾਹੇ ਕੈਨੇਡਾ ਰਾਹੀਂ ਕਈ ਐ ਨੂੰ ਆ ਗਏ ਸੀਗੇ, ਤੇ ਜਿਨ੍ਹਾਂ ਨੂੰ ਡਿਟੈਂਸ਼ਨ ਸੈਂਟਰ ਵਿੱਚ ਰੱਖਿਆ ਹੋਇਆ ਸੀਗਾ ਤੇ ਫਾਈਨਲੀ ਉਹਨਾਂ ਨੂੰ ਹੁਣ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਗਿਆ ਹੈ। ਇਹ ਖਬਰ ਆ ਰਹੀ ਹੈ ਕਿ ਪੰਜਾਹ ਲੋਕ ਜਿਹੜੇ ਹੈ ਉਹ ਡਿਪੋਰਟ ਕੀਤੇ ਗਏ ਆ ਜਿਨ੍ਹਾਂ ਦੀ ਫਲਾਈਟ ਇੰਡੀਆ ਪਹੁੰਚੀ ਹੈ, ਪਰ ਇਸ ਵਾਰੀ ਜਿਹੜੀ ਵਾਰੀ ਹੈ ਉਹ ਹਰਿਆਣੇ ਦੀ ਆਈ ਹੈ। ਇਹ ਸਾਰੇ ਅ, ਜਿਹੜੇ ਲੋਕ ਹੈ ਪੰਜਾਹ ਦੇ ਪੰਜਾਹ ਇਹ ਹਰਿਆਣੇ ਦੇ ਰਹਿਣ ਵਾਲੇ ਆ ਤੇ ਇਹਨਾਂ ਨੂੰ ਅ, ਦਿੱਲੀ ਏਅਰਪੋਰਟ ਤੇ ਜਿਹੜਾ ਆ ਉੱਥੇ ਅ, ਲਿਆਂਦਾ ਗਿਆ। ਜਿਸ ਤਰ੍ਹਾਂ ਪਹਿਲਾਂ ਵੀ ਜਿਹੜੇ ਲੋਕ ਖੜੇ ਸੀਗੇ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ ਨੂੰ ਬੇੜੀਆਂ ਲਾ ਕੇ ਤੇ ਉੱਥੇ ਪਹੁੰਚਾਇਆ ਜਾਂਦਾ ਆ, ਤੇ ਜਦੋਂ ਉੱਥੇ ਪਹੁੰਚ ਜਾਂਦੇ ਆ ਤੇ ਫਿਰ ਉਹਨਾਂ ਤੇ ਅ, ਜਿਹੜੀ ਦਿੱਲੀ ਪੁਲਿਸ ਤੇ ਜਾਂ ਜਿਹੜੇ ਜ਼ਿਲ੍ਹੇ ਜਾਂ ਜਿਹੜੇ ਸਟੇਟ ਦੇ ਲੋਕ ਹੁੰਦੇ ਆ ਉਹਨਾਂ ਦੀ ਪੁਲਿਸ ਜਿਹੜੀ ਆ ਉੱਥੇ ਆਣ ਕੇ ਉਹਨਾਂ ਨੂੰ ਰਿਸੀਵ ਕਰਦੀ ਹੈ। ਖਬਰ ਆ ਰਹੀ ਹੈ ਕਿ ਪੰਜਾਹ ਲੋਕਾਂ ਨੂੰ ਜੰਜੀਰਾਂ ਨਾਲ ਬੰਨ੍ਹ ਕੇ ਦਿੱਲੀ ਹਵਾਈ ਅੱਡੇ ਤੇ ਜਿਹੜਾ ਉਹ ਪਹੁੰਚਾਇਆ ਗਿਆ, ਅਮਰੀਕਾ ਤੋਂ ਡਿਪੋਰਟ ਕੀਤੇ ਗਏ, ਤੇ ਇਹਨਾਂ ਦੇ ਵਿੱਚ ਜਿਹੜੇ ਬਹੁਤੇ ਲੋਕ ਨੇ ਉਹ ਅ, ਕਹਿੰਦੇ ਆ ਕਿ ਹਰਿਆਣਾ ਦੇ ਨਾਲ ਸੰਬੰਧਿਤ ਰੱਖਦੇ ਆ, ਤੇ ਉਹਨਾਂ ਨੂੰ ਅ, ਜਿਹੜਾ ਹੈਗਾ ਦਿੱਲੀ ਹਵਾਈ ਅੱਡੇ ਤੇ ਪਹੁੰਚਦੇ ਹੀ ਉਹਨਾਂ ਦੇ ਸੰਬੰਧਿਤ ਜ਼ਿਲ੍ਹੇ ਨਿਵਾਸੀਆਂ ਦੇ ਹਵਾਲੇ ਕਰ ਦਿੱਤਾ ਗਿਆ। ਹਰਿਆਣਾ ਵਾਪਸ ਆਉਣ ਤੋਂ ਬਾਅਦ ਪੁਲਿਸ ਨੇ ਉਹਨਾਂ ਦੀ ਤਸਦੀਕ ਕੀਤੀ ਹੈ ਤੇ ਉਹਨਾਂ ਦੇ ਪਰਿਵਾਰਾਂ ਨੂੰ ਸੌਂਪ ਦਿੱਤਾ ਹੈ। ਹੁਣ ਤੱਕ ਕੈਥਲ ਤੇ ਤਾਰਾਗੜ੍ਹ ਪਿੰਡ ਦੇ ਨਿਵਾਸੀ ਅ, ਨਰੇਸ਼ ਕੁਮਾਰ ਵਿਰੁੱਧ ਦੋ ਮਾਮਲੇ ਦਰਜ ਕੀਤੇ ਗਏ ਹਨ, ਜਿਨ੍ਹਾਂ ਨੂੰ ਅ, ਕਹਿੰਦੇ ਕਿ ਹਿਰਾਸਤ ਵਿੱਚ ਵੀ ਲਿਆ ਆ ਉੱਥੇ ਪਹੁੰਚਣ ਤੋਂ ਬਾਅਦ, ਤੇ ਉਸ ਤੇ ਅ, ਸ਼ਰਾਬ ਦੀ ਤਸਕਰੀ ਅਤੇ ਚੈੱਕ ਬਾਉਂਸਿੰਗ ਦੇ ਵੀ ਦੋਸ਼ ਹਨ, ਜੋ ਕਿ ਉਹ ਇੱਥੋਂ ਅ, ਇੰਡੀਆ ਤੋਂ ਜਾਣ ਤੋਂ ਪਹਿਲਾਂ ਦੇ ਹਨ। ਹੁਣ ਸੰਭਾਵਨਾ ਹੈ ਕਿ
ਬਿਲਕੁਲ ਚੁਗਾਵਾਂ ਸਾਹਿਬ, ਮਾਫ ਕਰਿਓ, ਮਾਫ ਕਰਿਓ, ਇੱਥੇ ਹੀ ਰੋਕ ਦਿੰਦਾ। ਆ ਜਿਹੜੀ ਤੁਸੀਂ ਗੱਲ ਕਰਤੀ ਨਾ, ਦੇਖੋ ਹੁਣ ਕਿਉਂਕਿ ਉੱਥੇ ਉਹ ਵੀ ਲੋਕ ਟੱਪ ਟੱਪ ਕੇ ਆ ਰਹੇ ਸੀਗੇ ਜਿ- ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਸੀਗਾ, ਜਿਨ੍ਹਾਂ ਨੇ ਕ੍ਰਾਈਮ ਕੀਤਾ ਸੀਗਾ ਔਰ ਉੱਥੇ ਪੁਲਿਸ ਨੂੰ ਲੋੜੀਂਦੇ ਸੀਗੇ। ਫਿਰ ਇਹੀ ਲੋਕ ਇੱਧਰ ਆ ਕੇ ਜਦੋਂ ਵੱਡੀ ਪੱਧਰ ਤੇ ਕ੍ਰਾਈਮ ਕਰਦੇ ਨੇ, ਚੋਰੀ ਲੁੱਟ ਖੋਹ ਕਰਦੇ ਨੇ, ਤਾਂ ਫਿਰ ਕਿੱਦਾਂ ਕਮਿਊਨਿਟੀ ਦਾ ਨਾਮ ਬਦਨਾਮ ਹੁੰਦਾ ਹੈ। ਤੇ ਇਹ ਤੁਸੀਂ ਦੇਖੋ ਆ ਗਈ ਗੱਲ ਸਾਹਮਣੇ ਇਹਦੇ ਵਿੱਚ।
ਤਾਂ ਬਿਲਕੁਲ ਸਹੀ ਗੱਲ ਤੁਸੀਂ ਕਹੀ ਹੈ ਕਿ ਕਈ ਲੋਕ ਇਦਾਂ ਦੇ ਆਏ ਜਿਨ੍ਹਾਂ ਨੇ ਜਦੋਂ ਇੰਡੀਆ ਤੋਂ ਇੱਧਰ ਨੂੰ ਆਏ ਆ ਡੌਂਕੀ ਲਾ ਕੇ, ਤੇ ਕੋਈ ਨਾ ਕੋਈ ਉੱਥੇ ਇਦਾਂ ਦਾ ਕੋਈ ਕਾਰਾ ਕੀਤਾ, ਕੰਮ ਕੀਤਾ, ਜਿਹੜਾ ਕਿ ਉੱਥੋਂ ਤੋਂ ਆ ਗਏ ਤੇ ਇੰਨਾ ਸੀਗਾ ਵੀ ਹੁਣ ਕਿਹੜਾ ਆਪਾਂ ਵਾਪਸ ਜਾਣਾ। ਪਰ ਇੱਥੇ ਜਦੋਂ ਹੁਣ ਫੜਾ ਫੜਾਈ ਹੋਈ ਹੈ ਇਲੀਗਲ ਲੋਕਾਂ ਦੀ, ਜਿਨ੍ਹਾਂ ਦੇ ਕੇਸ ਹਜੇ ਤੱਕ ਪਾਸ ਨਹੀਂ ਹੋਏ ਜਾਂ ਕੋਈ ਇਹੋ ਜਿਹੀ ਗੱਲਬਾਤ ਹੋਈ ਕਿ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਆਈਸ ਵੱਲੋਂ, ਇਮੀਗ੍ਰੇਸ਼ਨ ਵੱਲੋਂ, ਤੇ ਜਦੋਂ ਹੁਣ ਉਹਨਾਂ ਨੂੰ ਉੱਥੇ ਵਾਪਸ ਪਹੁੰਚਾਇਆ ਜਾਂਦਾ ਤੇ ਇਹ ਗੱਲ ਦਾ ਜ਼ਰੂਰ ਧਿਆਨ ਰੱਖਣਾ ਚਾਹੀਦਾ ਕਿ ਜਿਹੜੇ ਲੋਕ ਉੱਥੇ ਵਾਪਸ ਜਾਂਦੇ, ਜ਼ਰੂਰੀ ਨਹੀਂ ਜਾਂਦੇ ਸਾਰ ਉਹਨਾਂ ਨੂੰ ਘਰ ਭੇਜ ਦਿੱਤਾ ਜਾਂਦਾ। ਪਹਿਲਾਂ ਉਹਨਾਂ ਦੀ ਸ਼ਨਾਖਤ ਹੁੰਦੀ ਹੈ, ਦੇਖਿਆ ਜਾਂਦਾ ਕਿ ਇਹਨਾਂ ਦਾ ਕੋਈ ਇੱਥੇ ਮਾਮਲਾ ਤਾਂ ਨਹੀਂ ਦਰਜ, ਕੇਸ ਤਾਂ ਨਹੀਂ ਦਰਜ, ਕੋਈ ਇੱਥੇ ਕੋਈ ਕ੍ਰਾਈਮ ਕਰਕੇ ਤਾਂ ਨਹੀਂ ਭੱਜੇ ਹੋਏ ਇੱਥੋਂ। ਇਹਦੇ ਦੌਰਾਨ ਹੀ ਇਹ ਦੋ ਲੋਕਾਂ ਨੂੰ ਇਹਨਾਂ ਨੇ ਪੰਜਾਹਾਂ ਦੇ ਵਿੱਚੋਂ ਇੱਥੇ ਇੰਡੀਆ ਦਿੱਲੀ ਏਅਰਪੋਰਟ ਤੇ ਪਹੁੰਚਦੇ ਗ੍ਰਿਫਤਾਰ ਕੀਤਾ ਗਿਆ ਤੇ ਉਹਨਾਂ ਦੇ ਜਿਹੜੇ ਆ ਕੇਸ ਜਿਹੜੇ ਆ ਉਹਦੇ ਆਧਾਰ ਤੇ ਉਹਨਾਂ ਨੂੰ ਅਰੈਸਟ ਪਾ ਲਈ ਗਈ ਹੈ। ਤੇ ਇੱਥੇ ਇਹ ਵੀ ਦੱਸਣਾ ਬਣਦਾ ਆ ਕਿ ਜਿਹੜੇ ਇਹ ਪੰਜਾਹ ਲੋਕ ਤਾਂ ਹੁਣ ਡਿਪੋਰਟ ਹੋਏ ਨੇ, ਤੇ ਦੱਸਿਆ ਜਾ ਰਿਹਾ ਕਿ ਤਿੰਨ ਨਵੰਬਰ ਤੱਕ ਹਰਿਆਣਾ ਦੇ ਨਾਲ ਹੀ ਸੰਬੰਧਿਤ ਜਿਹੜੇ ਆ ਹੋਰ ਵੱਡੇ ਪੱਧਰ ਤੇ ਲੋਕ ਜਿਹੜੇ ਆ ਉਹ ਡਿਪੋਰਟ ਕੀਤੇ ਜਾ ਸਕਦੇ ਆ। ਅਗਲੀਆਂ ਉਡਾਣਾਂ ਹੋਰ ਆਉਣ ਨੂੰ ਤਿਆਰ ਬੈਠੀਆਂ, ਯਾਨੀ ਕਿ ਹੋਰ ਜਹਾਜ਼ ਭਰ ਭਰ ਕੇ ਜਿਹੜੇ ਆ ਹੁਣ ਇੰਡੀਆ ਨੂੰ ਆਉਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਤੁਸੀਂ ਦੇਖਿਆ ਕਿ ਪਿਛਲੇ ਦਿਨਾਂ ਦੇ ਵਿੱਚ ਵੱਡੇ ਪੱਧਰ ਤੇ ਕਹਿ ਲਓ ਕਿ ਤੁਸੀਂ ਜੇ ਹਿਸਾਬ ਲਾਓ ਕਿ ਹਜ਼ਾਰਾਂ ਦੇ ਹਿਸਾਬ ਦੇ ਨਾਲ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਆਈਸ ਵੱਲੋਂ, ਇਮੀਗ੍ਰੇਸ਼ਨ ਬਾਰਡਰ ਪੈਟਰੋਲ ਵੱਲੋਂ। ਚਾਹੇ ਉਹਨਾਂ ਦੀ ਬਹੁਤੀ ਗਿਣਤੀ ਜਿਹੜੀ ਹੈ ਉਹ ਮੈਕਸੀਕਨ ਲੋਕਾਂ ਦੀ ਹੈ, ਪਰ ਆਪਣੇ ਇੰਡੀਆ ਦੇ ਲੋਕ ਵੀ ਉਹਦੇ ਵਿੱਚ ਬਹੁਤ ਨੇ। ਪਿਛਲੀ ਵਾਰੀ ਬਹੁਤੇ ਲੋਕ ਜਿਹੜੇ ਉਹ PUNJAB ਨਾਲ ਸੰਬੰਧਿਤ ਸੀ, ਪਰ ਇਸ ਵਾਰੀ ਕਹਿੰਦੇ ਆ ਵੀ ਹੁਣ ਜਿਹੜੇ ਜ਼ਿਆਦਾ ਮੁੰਡੇ ਜਿਹੜੇ ਫੜੇ ਗਏ ਆ, ਲੋਕ ਫੜੇ ਗਏ ਆ, ਉਹ ਹਰਿਆਣੇ ਨਾਲ ਸੰਬੰਧਿਤ ਹੈ। ਪੰਜਾਹ ਲੋਕ ਜਿਹੜੇ ਪਹੁੰਚ ਚੁੱਕੇ ਆ, ਤਿੰਨ ਨਵੰਬਰ ਨੂੰ ਹੋਰ ਉਡਾਣਾਂ ਆਉਣ ਦੀ ਸੰਭਾਵਨਾ ਹੈਗੀ ਦਿੱਲੀ ਏਅਰਪੋਰਟ ਤੇ। ਅਮਰੀਕੀ ਪੁਲਿਸ ਬੋਰਡ ਦੇ ਪਹੁੰਚਣ ਵਾਲੇ ਹਰਿਆਣਾ ਨਿਵਾਸੀਆਂ ਦੇ ਦਸਤਾਵੇਜ਼ਾਂ ਦੀ ਪੁਸ਼ਟੀ ਕਰ ਰਹੀ ਹੈ। ਅਮਰੀਕਾ ਤੋਂ ਰਿਪੋਰਟ ਕੀਤੇ ਗਏ ਪੰਜਾਹ ਲੋਕਾਂ ਵਿੱਚੋਂ ਇਹਨਾਂ ਵਿੱਚੋਂ ਵੱਡੀ ਗਿਣਤੀ ਜਿਹੜੀ ਆ ਕਰਨਾਲ ਦੀ ਹੈ, ਜਿਹਦੇ ਚ ਸੋਲਾਂ ਆ, ਕੈਂਥਲ ਦੇ ਚੌਦਾਂ ਆ। ਇਸ ਤੋਂ ਇਲਾਵਾ ਕੁਰੂਕਸ਼ੇਤਰ ਦੇ ਪੰਜ, ਜੀਂਦ ਤੋਂ ਤਿੰਨ, ਹੋਰ ਜ਼ਿਲ੍ਹਿਆਂ ਤੋਂ ਵੀ ਤਿੰਨ ਤਿੰਨ ਹਨ। ਜੀਂਦ ਤੋਂ ਰਿਪੋਰਟ ਕੀਤੇ ਗਏ ਤਿੰਨ ਨੌਜਵਾਨਾਂ ਦੇ ਪਿੰਡ ਭੈਰਵ ਖੇੜਾ ਦਾ ਰਹਿਣ ਵਾਲਾ ਅਜੈ, ਗੁਆਂਢੀ ਪਿੰਡ ਦਾ ਰਹਿਣ ਵਾਲਾ ਲਾਭਜੋਤ ਸਿੰਘ, ਨਵੀਨ ਸ਼ਾਮਲ ਹਨ। ਨਵੀਨ ਅਤੇ ਲਾਭਜੋਤ ਜਿਹੜੇ ਆ ਉਹ ਕਹਿੰਦੇ ਕਿ ਡੌਂਕੀ ਰਸਤੇ ਅਮਰੀਕਾ ਗਏ ਸਨ, ਜਦੋਂ ਕਿ ਅਜੈ ਜਿਹੜਾ ਉਹ ਕਾਨੂੰਨੀ ਤੌਰ ਤੇ ਕੈਨੇਡਾ ਗਿਆ ਸੀਗਾ ਵੀਜ਼ਾ ਲੈ ਕੇ, ਪਰ ਉੱਥੇ ਪੇਪਰ ਨਾ ਹੋਣ ਕਰਕੇ ਕਹਿੰਦੇ ਆ ਕਿ ਲੋਕੀ ਜਿਹੜੇ ਆ ਫਿਰ ਇੱਧਰ ਉੱਧਰ ਨੂੰ ਛਾਲਾਂ ਮਾਰਦੇ ਆ, ਉਹ ਅਮਰੀਕਾ ਪਹੁੰਚ ਗਿਆ। ਹੁਣ ਉਹ ਕੈਨੇਡਾ ਦਾ ਜਿਹੜਾ ਕਾਨੂੰਨੀ ਵੀਜ਼ਾ ਸੀਗਾ, ਉੱਥੇ ਰਹਿਣ ਦਾ ਹੱਕ ਸੀ, ਉਹ ਵੀ ਗਵਾ ਬੈਠਾ ਤੇ ਅਮਰੀਕਾ ਤੋਂ ਵੀ ਡਿਪੋਰਟ ਹੋ ਗਿਆ। ਤੇ ਕਹਿੰਦੇ ਕਿ ਇਹ ਹੁਣ ਜਿਹੜੀ ਗੱਲ ਹੈ ਕਿ ਇਹ ਕਾਨੂੰਨਨ ਤੌਰ ਤੇ ਜਿਹੜੇ ਲੋਕ ਜਿਹੜੀ ਕੰਟਰੀ ਜਾਂਦੇ ਆ, ਉੱਥੇ ਜੇ ਨਹੀਂ ਗੱਲ ਬਣਦੀ, ਫਿਰ ਉਹ ਦੂਜੇ ਬਾਰਡਰ ਟੱਪ ਕੇ ਤੇ ਹੋਰ ਪਾਸੇ ਭੱਜਣ ਦੀ ਕੋਸ਼ਿਸ਼ ਕਰਦੇ, ਸ਼ਾਇਦ ਉੱਥੇ ਪੇਪਰ ਬਣ ਜਾਣ।
ਬਿਲਕੁਲ ਬਿਲਕੁਲ ਬਿਲਕੁਲ। ਇੱਕ ਥੋੜਾ ਜਿਹਾ ਛੋਟਾ ਜਿਹਾ ਮੇਰਾ ਸਵਾਲ ਲੈ ਲਿਓ ਚੁਗਾਵਾਂ ਸਾਹਿਬ, ਇਹ ਗੱਲ ਕਲੀਅਰ ਹੋ ਸਕੀ ਹੈ ਕਿ ਇਹ ਜਿਹੜੇ ਲੋਕ ਨੇ ਜਿਹੜੇ ਡਿਪੋਰਟ ਕੀਤੇ ਗਏ ਨੇ, ਇਹਨਾਂ ਦੇ ਵਿੱਚ ਜਿਹੜੇ ਆਈਸ ਦੇ ਵੱਲੋਂ ਚੱਕੇ ਜਾ ਰਹੇ ਨੇ ਕਿ ਉਹ ਨੇ, ਜਾਂ ਜਿਹੜੇ ਬਾਰਡਰ ਟੱਪ ਕੇ ਜਦੋਂ ਟਰੰਪ ਸਾਹਿਬ ਆ ਗਏ ਤੇ ਫਿਰ ਉਹਨਾਂ ਨੂੰ ਉੱਥੇ ਹਿਰਾਸਤ ਦੇ ਵਿੱਚ ਲੈ ਲਿਆ, ਬਾਰਡਰ ਤੇ ਡਿਟੇਨ ਕਰ ਲਿਆ, ਉਹ ਲੋਕ ਨੇ? ਕੋਈ ਗੱਲ ਸਾਫ਼ ਹੋ ਸਕੀ ਹੈ?
ਬਿਲਕੁਲ ਜੀ, ਇਹ ਵਿੱਚ ਕੁਝ ਲੋਕ ਤਾਂ ਉਹ ਨੇ ਜਿਨ੍ਹਾਂ ਨੂੰ ਆਈਸ ਨੇ ਡਿਟੇਨ ਕੀਤਾ ਆ। ਜਿੱਦਾਂ ਮੰਨ ਲਓ ਤੁਹਾਡੀ ਕੋਈ ਤਰੀਕ ਹੈ ਆਈਸ ਦੀ, ਤੁਸੀਂ ਉੱਥੇ ਗਏ ਤਾਂ ਤੁਹਾਨੂੰ ਡਿਟੇਨ ਕਰ ਲਿਆ, ਜਾਂ ਕਿਤੇ ਤੁਹਾਨੂੰ ਜਿਹੜੇ ਆਹ ਛਾਪੇਮਾਰੀਆਂ ਹੋ ਰਹੀਆਂ ਨੇ ਉਹਦੇ ਵਿੱਚ ਕਿ ਕਈਆਂ ਨੂੰ ਡਿਟੇਨ ਕੀਤਾ ਹੈ, ਕਈ ਲੋਕਾਂ ਨੂੰ ਜਿਹੜਾ ਆ ਕਿਸੇ ਕ੍ਰਾਈਮ ਕਰਕੇ ਵੀ ਡਿਟੇਨ ਕੀਤਾ ਸੀਗਾ ਕਿ ਉਹ ਇੱਥੇ ਨਹੀਂ ਰਹਿ ਸਕਦੇ। ਕਈ ਲੋਕ ਜਿਹੜੇ ਆ ਇਦਾਂ ਦੇ ਆ ਜਿਹੜੇ ਆਪਣੀ ਤਰੀਕ ਤੇ ਗਏ ਤੇ ਉੱਥੇ ਉਹਨਾਂ ਨੂੰ ਡਿਟੇਨ ਕਰ ਲਿਆ ਗਿਆ, ਜਾਂ ਕਈ ਲੋਕ ਜਿਹੜੇ ਆ ਡੌਂਕੀ ਲਾ ਕੇ ਆਏ ਤਾਂ ਬਾਰਡਰ ਤੇ ਫੜੇ ਗਏ ਤੇ ਉਹਨਾਂ ਨੂੰ ਉੱਥੇ ਡਿਟੇਨ ਕੀਤਾ ਗਿਆ ਤੇ ਹੁਣ ਡਿਪੋਰਟ ਕੀਤਾ ਗਿਆ। ਜਿਨ੍ਹਾਂ ਵਿੱਚੋਂ ਕਈ ਲੋਕ, ਜਿੱਦਾਂ ਆਪਾਂ ਹੁਣੇ ਜ਼ਿਕਰ ਕੀਤਾ ਕਿ ਕੈਨੇਡਾ ਰਹਿੰਦੇ ਸੀਗੇ, ਉੱਥੇ ਲੀਗਲੀ ਤਰੀਕੇ ਨਾਲ ਆਏ ਹੋਏ ਸੀ, ਚਾਹੇ ਸਟੂਡੈਂਟ ਸੀ ਜਾਂ ਜਿੱਦਾਂ ਵੀ, ਪਰ ਉੱਥੇ ਉਹਨਾਂ ਦੀ ਗੱਲ ਨਹੀਂ ਬਣੀ ਤੇ ਇੱਧਰ ਨੂੰ ਟੱਪ ਆਏ। ਹੁਣ ਨਾ ਇੱਧਰ ਦੇ ਰਹੇ ਨਾ ਉੱਧਰ ਦੇ ਰਹੇ। ਦੱਸਿਆ ਇਹ ਜਾ ਰਿਹਾ ਹੈ ਕਿ ਇਹਨਾਂ ਤੋਂ ਇਲਾਵਾ ਜਿਹੜੇ ਆ ਅਮਰੀਕਾ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਹੇ ਲੋਕਾਂ ਨੂੰ ਜਿਹੜਾ ਹੱਥਕੜੀਆਂ ਲਾ ਕੇ ਜਹਾਜ਼ਾਂ ਵਿੱਚ ਬਿਠਾ ਕੇ ਡਿਪੋਰਟ ਕੀਤਾ ਗਿਆ। ਜਨਵਰੀ ਤੋਂ ਜੁਲਾਈ ਦੋ ਹਜ਼ਾਰ ਪੱਚੀ ਤੱਕ ਹਰਿਆਣਾ ਦੇ ਹੁਣ ਤੱਕ ਕੁੱਲ ਛੇ ਸੌ ਚਾਰ ਲੋਕ ਤੇ ਵੱਖ-ਵੱਖ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਰਹਿਣ ਵਾਲੇ ਆ ਉਹਨਾਂ ਨੂੰ ਡਿਪੋਰਟ ਕੀਤਾ ਗਿਆ। ਤੇ ਹੁਣ ਜਿਹੜੇ ਆ ਹਰਿਆਣਾ ਤੋਂ ਡਿਪੋਰਟ ਕੀਤੇ ਗਏ ਲੋਕਾਂ ਦੀ ਗਿਣਤੀ ਹੈ ਛੇ ਸੌ ਚੁਰੰਜਾ ਜਿਹੜੀ ਹੈ ਉਹ ਪਹੁੰਚ ਚੁੱਕੀ ਹੈ। ਸੋ ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਭਾਰਤ ਦੇ ਲੋਕਾਂ ਨੂੰ ਉਹ ਜਿਹੜਾ ਹੁਣ ਉਹ ਡਿਪੋਰਟ ਕਰਨਾ ਸ਼ੁਰੂ ਕਰ ਦਿੱਤਾ ਗਿਆ।
ਬਿਲਕੁਲ ਜੀ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਗਿਣਤੀ ਹੈ ਹੋਰ ਵੀ ਦੇਖਣ ਨੂੰ ਸਾਹਮਣੇ ਆ ਸਕਦੀ ਹੈ, ਜਿਸ ਤਰੀਕੇ ਦੇ ਨਾਲ ਆਈਸ ਦੇ ਵੱਲੋਂ ਵੱਖ-ਵੱਖ ਜਗ੍ਹਾਵਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਦੇ ਵਿੱਚ ਆਪਾਂ ਕਹਿੰਦੇ ਸੀਗੇ ਕਿ ਇਹ ਇਮੀਗ੍ਰੈਂਟ ਦੇ ਸਟੇਟ ਹੈਗੀ, ਇੱਥੇ ਕੁਝ ਨਹੀਂ ਕਹਿੰਦੇ, ਪਰ ਹੁਣ ਕੈਲੀਫੋਰਨੀਆ ਦੇ ਵਿੱਚ ਵੀ ਵੱਡੇ ਪੱਧਰ ਤੇ ਆਈਸ ਦੇ ਵੱਲੋਂ ਛਾਪੇਮਾਰੀ ਕੀਤੀ ਜਾ ਜਾ ਰਹੀ ਹੈਗੀ ਹੈ। ਤੇ ਅਸੀਂ ਵਾਰ-ਵਾਰ ਇਹੀ ਅਪੀਲ ਕਰਦੇ ਹਾਂ ਤੁਹਾਨੂੰ ਵੱਖ-ਵੱਖ ਮੰਚਾਂ ਤੋਂ ਕਿ ਜਿੰਨਾ ਬਚਾਅ ਹੋ ਸਕਦਾ ਕਰੋ, ਸਮਾਂ ਟਪਾ ਲਈਏ, ਫਿਰ ਸਮਾਂ ਉਹ ਨਹੀਂ ਰਿਹਾ ਤੇ ਇਹ ਵੀ ਨਹੀਂ ਰਹਿਣਾ। ਜਦੋਂ ਚੰਗਾ ਸਮਾਂ ਆਊਗਾ ਤਾਂ ਫਿਰ ਖੁੱਲ੍ਹ ਕੇ ਕੰਮ ਕਾਰ ਜਿਹੜੇ ਆ ਉਹ ਕਰ ਲਿਆ ਕਰਾਂਗੇ। ਬਹੁਤ ਬਹੁਤ ਸ਼ੁਕਰੀਆ ਚੁਗਾਵਾਂ ਸਾਹਿਬ ਗੱਲਬਾਤ ਸਾਂਝੀ ਕਰਨ ਦੇ ਲਈ।